ਇਸ ਚੀਜ਼ ਦਾ ਸੀਗਾ ਵੀ ਜਿਹੜਾ ਜ਼ੁਲਮ ਹੋ ਰਿਹਾ ਸੀ, ਵੀ ਉਸ ਤੋਂ ਬਾਅਦ ਸਬਰ ਦੀ ਇਮਤਿਹਾਨ ਜਿਹੜੀ ਇਹਨਾਂ ਨੇ ਲਈ ਤੇ ਉਹਦਾ ਅਸੀਂ ਇਹਨਾਂ ਨੂੰ ਜ਼ਬਰ ਜ਼ੁਲਮ ਦਾ ਅਸੀਂ ਜਵਾਬ ਦਿੱਤਾ। ਇਸ ਤਰ੍ਹਾਂ ਦਾ ਬਠਿੰਡਾ ਬੰਦ ਅੱਜ ਤੋਂ ਪਹਿਲਾਂ ਕਦੀ ਨਹੀਂ ਹੋਇਆ, ਜਾਂ ਕਈ ਥਾਵਾਂ ਤੇ ਉਹਨਾਂ ਨੇ ਜ਼ਬਰਦਸਤੀ ਕਰਨੀ ਪਈ ਹੈ, ਲੇਕਿਨ ਕੋਈ ਵੀ ਜ਼ਬਰਦਸਤੀ ਕਿਸੇ ਨਾਲ ਨਹੀਂ ਕੀਤੀ ਗਈ, ਕਿਉਂਕਿ ਇਹ ਧੱਕਾ ਇਹ ਸਾਰੇ ਲੋਕਾਂ ਦੇ ਨਾਲ ਹੋ ਰਿਹਾ ਸੀ। ਇਹ ਇਕੱਲਾ ਵਪਾਰ ਦਾ ਮਸਲਾ ਨਹੀਂ ਸੀ। ਅੱਜ ਜਿਹੜੇ ਵੀ ਇਸ ਸੰਘਰਸ਼ ਦੇ ਵਿੱਚ ਇੱਥੇ ਪਹੁੰਚੇ ਤੇ ਉਹਨਾਂ ਨੇ ਸਾਡਾ ਸਾਥ ਦਿੱਤਾ, ਜਿਨ੍ਹਾਂ ਨੇ ਦੁਕਾਨਾਂ ਬੰਦ ਕੀਤੀਆਂ, ਜਿਹੜੇ ਲੋਕ ਸਾਨੂੰ ਫੋਨ ਦੇ ਉੱਤੇ ਆ, ਜਿਨ੍ਹਾਂ ਨੇ ਫੇਸਬੁੱਕ ਸੋਸ਼ਲ ਮੀਡੀਆ ਦੇ ਰਾਹੀਂ ਸਾਨੂੰ ਆਸ਼ਵਾਸਨ ਦਿੱਤਾ ਵੀ ਅਸੀਂ ਤੁਹਾਡੇ ਨਾਲ ਹੈ, ਕਈਆਂ ਨੇ ਸਾਨੂੰ ਲਿਖਤੀ ਭੇਜੇ, ਕਈ ਵਿਚਾਰੇ ਆਪ ਇੰਨੀ ਦੂਰੋਂ ਦੂਰੋਂ ਮੰਡੀਆਂ ਤੋਂ ਚੱਲ ਕੇ ਆਏ, ਜਿਵੇਂ ਜੈਤੋ ਤੋਂ ਸੰਦੀਪ ਲੁੰਬਾ ਜੀ ਵੀ ਆਪਦੀ ਸਾਰੀ ਟੀਮ ਦੇ ਨਾਲ ਆਏ ਹੈ, ਉੱਥੋਂ ਜੈਤੋ ਤੋਂ ਨੌਜਵਾਨ ਵੈਲਫੇਅਰ ਸੁਸਾਇਟੀ ਵਾਲਿਆਂ ਨੇ ਵੀ ਸਮਰਥਨ ਪੱਤਰ ਭੇਜਿਆ। ਤਾਂ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਅੱਜ ਦਾ ਜਿਹੜਾ ਇਕੱਠ ਸੀ ਤੇ ਅੱਜ ਦਾ ਜਿਹੜਾ ਬਠਿੰਡਾ ਬੰਦ ਸੀ, ਉਹ ਇੱਕ ਸਬਰ ਹੈ। ਸਬਰ ਇਸ ਚੀਜ਼ ਦਾ ਸੀਗਾ ਵੀ ਜਿਹੜਾ ਜ਼ੁਲਮ ਹੋ ਰਿਹਾ ਸੀ, ਵੀ ਉਸ ਤੋਂ ਬਾਅਦ ਸਬਰ ਦੀ ਇਮਤਿਹਾਨ ਜਿਹੜੀ ਇਹਨਾਂ ਨੇ ਲਈ ਤੇ ਉਹਦਾ ਅਸੀਂ ਇਹਨਾਂ ਨੂੰ ਜ਼ਬਰ ਜ਼ੁਲਮ ਦਾ ਅਸੀਂ ਜਵਾਬ ਦਿੱਤਾ। ਇੱਥੇ ਇਕੱਠੇ ਹੋ ਕੇ ਬਠਿੰਡਾ ਬੰਦ ਰੱਖ ਕੇ। ਇਸ ਤਰ੍ਹਾਂ ਦਾ ਬਠਿੰਡਾ ਬੰਦ ਅੱਜ ਤੋਂ ਪਹਿਲਾਂ ਕਦੀ ਨਹੀਂ ਹੋਇਆ। ਸਿਰਫ ਕਿਸਾਨ ਜਥੇਬੰਦੀਆਂ ਦੀ ਕਾਲ ਦੇ ਉੱਤੇ ਬਠਿੰਡਾ ਬੰਦ ਕੀਤਾ ਗਿਆ ਸੀ, ਲੇਕਿਨ ਇਸ ਤੋਂ ਪਹਿਲਾਂ ਬਠਿੰਡਾ ਬੰਦ ਜਿੰਨੇ ਵਾਰ ਵੀ ਹੋਇਆ, ਜਥੇਬੰਦੀਆਂ ਨੂੰ ਜਾਂ ਤਾਂ ਦੁਕਾਨਾਂ ਦੁਕਾਨਾਂ ਤੇ ਜਾ ਕੇ ਕਹਿਣਾ ਪਿਆ ਜਾਂ ਕਈ ਥਾਵਾਂ ਤੇ ਉਹਨਾਂ ਨੇ ਜ਼ਬਰਦਸਤੀ ਕਰਨੀ ਪਈ ਹੈ, ਲੇਕਿਨ ਕੋਈ ਵੀ ਜ਼ਬਰਦਸਤੀ ਕਿਸੇ ਨਾਲ ਨਹੀਂ ਕੀਤੀ ਗਈ, ਕਿਉਂਕਿ ਇਹ ਧੱਕਾ ਇਹ ਸਾਰੇ ਲੋਕਾਂ ਦੇ ਨਾਲ ਹੋ ਰਿਹਾ ਸੀ। ਇਹ ਇਕੱਲਾ ਵਪਾਰ ਦਾ ਮਸਲਾ ਨਹੀਂ ਸੀ, ਇਹ ਸਾਰੇ ਲੋਕਾਂ ਦਾ ਮਸਲਾ ਸੀਗਾ।
ਸਰਕਾਰ ਸੱਤਾ ਤੋਂ ਪਹਿਲਾਂ ਕਹਿੰਦੀ ਸੀ ਵੀ ਜਿਹੜੇ ਧਰਨੇ ਆ, ਅਕਾਲੀ ਸਰਕਾਰ, ਅਕਾਲੀ ਕਾਂਗਰਸ ਸਰਕਾਰ 'ਚ ਬਹੁਤ ਧਰਨੇ ਲੱਗਦੇ ਸੀ, ਸਾਡੀ ਸਰਕਾਰ ਲਿਆਓ, ਬਦਲਾਅ ਲਿਆਓ, ਇੱਕ ਮੌਕਾ ਦਿਓ ਸਾਨੂੰ, ਜਾਣੀ ਕਿ ਤੁਹਾਨੂੰ ਪਿਛਲੀਆਂ ਸਰਕਾਰਾਂ ਨਾਲੋਂ ਕੁਝ ਫਰਕ ਲੱਗੂਗਾ, ਬਦਲਾਅ ਆਊਗਾ। ਉਹ ਕਹਿੰਦੇ ਧਰਨੇ ਨਹੀਂ ਲੱਗਦੇ, ਉਹੀ ਧਰਨੇ ਲੱਗ ਰਹੇ ਆ, ਉਹੀ ਨੌਜਵਾਨ ਆਪਦੇ ਹੱਕਾਂ ਦੇ ਖਾਤਰ ਟੈਂਕੀਆਂ ਤੇ ਚੜ੍ਹ ਰਹੇ ਆ, ਉਹੀ ਸਾਰਾ ਕੁਝ ਲੱਗ ਰਿਹਾ। ਤੁਹਾਨੂੰ ਕੀ ਲੱਗ ਰਿਹਾ ਉਧਰ ਫਰਕ?
ਸਰਕਾਰਾਂ ਨੂੰ ਦੇਖੋ ਜੀ, ਜਿਹੜੇ ਉਹਨਾਂ ਨੇ ਦਾਅਵੇ ਕੀਤੇ ਹੈਗੇ ਆ, ਹੁਣ ਉਹਨਾਂ ਨੂੰ ਟਾਈਮ ਵੀ ਜ਼ਿਆਦਾ ਹੋ ਗਿਆ। ਆਪਾਂ ਸ਼ੁਰੂ ਸ਼ੁਰੂ 'ਚ ਕਹਿ ਸਕਦੇ ਸੀ ਵੀ ਚਲੋ ਨਵੀਂ ਸਰਕਾਰ ਹੈ, ਐਦੂ ਪਹਿਲਾਂ ਕਦੀ ਵੀ ਇਹ ਸੱਤਾ ਦੇ ਵਿੱਚ ਨਹੀਂ ਆਏ, ਤਾਂ ਇਹਨਾਂ ਨੂੰ ਐਕਸਪੀਰੀਅੰਸ ਨਹੀਂ ਸੀ ਹੈਂਡਲ ਕਰਨ ਦਾ, ਲੇਕਿਨ ਇਹਨਾਂ ਨੂੰ ਹੁਣ ਇੰਨਾ ਟਾਈਮ ਹੋ ਗਿਆ, ਇਹਨਾਂ ਨੂੰ ਇਸ ਚੀਜ਼ ਦੇ ਉੱਤੇ ਵਿਚਾਰ ਕਰਨਾ ਚਾਹੀਦਾ, ਕਿਉਂਕਿ ਜਿਹੜਾ ਕੋਈ ਵੀ ਧਰਨਾ, ਕੋਈ ਵੀ ਰੋਸ ਮੁਜ਼ਾਹਰਾ ਹੁੰਦਾ, ਕੋਈ ਵੀ ਆਕਰੋਸ਼ ਹੁੰਦਾ, ਉਹ ਸਭ ਤੋਂ ਪਹਿਲਾਂ ਸਰਕਾਰਾਂ ਦੀਆਂ ਜੜ੍ਹਾਂ 'ਚ ਬਹਿੰਦਾ ਹੁੰਦਾ। ਸਰਕਾਰ ਜਦੋਂ ਖਤਮ ਹੁੰਦੀ ਹੈ, ਉਹਨਾਂ ਦੇ ਸਭ ਤੋਂ ਵੱਡੇ ਕਾਰਨ ਰੋਸ ਮੁਜ਼ਾਹਰੇ ਤੇ ਧਰਨੇ ਪ੍ਰਦਰਸ਼ਨ ਤੇ ਆਹ ਲੋਕਾਂ ਦੇ ਜਿਹੜੀ ਇੱਕ ਇਕੱਠ ਹੈ, ਇਹੀ ਹੁੰਦਾ ਜੀ। ਇਹਨਾਂ ਨੇ ਜਿਤਾਉਣਾ ਹੁੰਦਾ, ਇਹਨਾਂ ਨੇ ਬਿਠਾਉਣਾ ਹੁੰਦਾ। ਸਰਕਾਰ ਦੀ ਮਰਜ਼ੀ ਹੈ ਉਹ ਕੀ ਚਾਹੁੰਦੇ ਆ, ਦੁਬਾਰਾ ਸੱਤਾ 'ਚ ਆਉਣਾ ਚਾਹੁੰਦੇ ਆ ਤਾਂ ਲੋਕਾਂ ਦੀਆਂ ਮੰਗਾਂ ਨੂੰ ਸੀਰੀਅਸ ਲੈਣ, ਲੋਕਾਂ ਦੇ ਡਿਮਾਂਡ ਨੂੰ, ਲੋਕਾਂ ਦੇ ਨਾਲ ਧੱਕੇਸ਼ਾਹੀ ਨੂੰ ਘਟਾਉਣ, ਖਤਮ ਕਰਨ। ਇਹ ਹੁਣ ਉਹਨਾਂ ਦੀ ਜ਼ਿੰਮੇਵਾਰੀ ਹੈ। ਬਹੁਤ ਟਾਈਮ ਹੋ ਗਿਆ ਉਹਨਾਂ ਨੂੰ ਹੁਣ ਕੁਰਸੀ ਤੇ ਬੈਠੇ।
ਵਪਾਰੀ ਵਰਗ ਕਿੰਨਾ ਕੁ ਸੇਫ ਆਮ ਆਦਮੀ ਪਾਰਟੀ ਦੇ ਨਾਲ?
ਦੇਖੋ ਜੀ, ਗੱਲ ਜੇ ਅਸੀਂ ਵਪਾਰੀ ਵਰਗ ਦੀ ਕਰੀਏ, ਤਾਂ ਐਦੂ ਪਹਿਲਾਂ ਵੀ ਜਿਹੜੀਆਂ ਸਰਕਾਰਾਂ ਰਹੀਆਂ ਹੈਗੀਆਂ, ਸਾਡੇ ਵਪਾਰੀਆਂ ਦਾ ਕਿਸੇ ਨੇ ਨਹੀਂ ਸੋਚਿਆ। ਜਿੰਨੇ ਵੀ ਟੈਕਸ ਹੈ, ਜਿੰਨੇ ਵੀ ਧੱਕੇ ਹੈ, ਜਿੰਨੇ ਵੀ ਕਾਨੂੰਨ ਹੈ, ਉਹ ਸਾਰੇ ਵਪਾਰੀਆਂ ਤੇ ਹੈ। ਕੋਈ ਵੀ ਰਾਹਤ ਵਪਾਰੀਆਂ ਨੂੰ ਨਹੀਂ ਮਿਲਦੀ। ਜੇਕਰ ਕਿਸੇ ਦੀ ਦੁਕਾਨ ਦੇ ਉੱਤੇ ਪਾਈਆ ਕੂੜਾ ਵੀ ਬਾਹਰ ਰਹਿ ਜੇ, ਉਹਦਾ ਜੁਰਮਾਨਾ ਕਰ ਦਿੰਦੇ ਹੈ। ਜੇਕਰ ਕਿਸੇ ਦੀ ਦੁਕਾਨ ਦੇ ਬਾਹਰ ਕਿਸੇ ਕੂੜੇ ਦੇ ਢੇਰ ਨੂੰ ਥੋੜ੍ਹਾ ਜਿਹਾ ਅੱਗ ਲੱਗੀ ਹੋਵੇ ਮਾੜੀ ਜਿਹੀ ਨੂੰ, ਉਹਦਾ 25,000 ਤੱਕ ਦਾ ਜੁਰਮਾਨੇ ਦਾ ਪ੍ਰਾਵਧਾਨ ਕਰਤਾ ਇਹਨਾਂ ਨੇ। ਇਹ ਕਹਿੰਦੇ ਜੇ ਕਿਸੇ ਦੇ ਪਲਾਸਟਿਕ ਦੀਆਂ ਚੀਜ਼ਾਂ ਮਿਲ ਗਈਆਂ, ਲਿਫਾਫੇ ਮਿਲ ਗਏ, ਅਸੀਂ ਉਹ 'ਤੇ ਕਾਰਵਾਈ ਕਰ ਦਾਂਗੇ। ਫੈਕਟਰੀਆਂ ਨਹੀਂ ਬੰਦ ਕਰਾਉਣਗੇ, ਸਿਰਫ ਦੁਕਾਨਦਾਰਾਂ ਨੂੰ ਤੰਗ ਕਰਦੇ ਹੈ। ਬਿਜਲੀ ਸਭ ਤੋਂ ਮਹਿੰਗੀ ਵਪਾਰਿਕ ਅਦਾਰੇ ਦੀ ਹੈ, ਉਹਨਾਂ ਨੂੰ ਕੋਈ ਰਾਹਤ ਨਹੀਂ ਹੈਗੀ ਹੈ। ਕਿਸੇ ਵੀ ਸਰਕਾਰ ਨੇ ਵਪਾਰੀਆਂ ਦੀ ਹਾਲੇ ਤੱਕ ਨਹੀਂ ਸੁਣੀ, ਇਹ ਚੀਜ਼ ਉਵੇਂ ਹੀ ਜਾਰੀ ਹੈ।
ਵਪਾਰੀ ਸਰਕਾਰਾਂ ਦਾ ਇੰਨਾ ਈਜ਼ੀ ਟਾਰਗੇਟ ਕਿਉਂ ਹੈ?
ਉਹਨਾਂ ਨੂੰ ਲੱਗਦਾ ਵੀ ਵਪਾਰੀ ਨਹੀਂ ਬੋਲਦੇ, ਵਪਾਰੀ ਇਕੱਠੇ ਨਹੀਂ ਹੁੰਦੇ, ਇਹ ਏਸੀਆਂ 'ਚ ਬੈਠਣ ਵਾਲੇ ਹੈ, ਇਹ ਧੁੱਪਾਂ 'ਚ ਨਹੀਂ ਆ ਸਕਦੇ, ਨਾ ਇਹ ਆਪਦੀ ਦੁਕਾਨ ਛੱਡ ਦੇ ਸਕਦੇ। ਲੇਕਿਨ ਅੱਜ ਬਠਿੰਡੇ ਨੇ 15 ਅਗਸਤ ਵਾਲੇ ਦਿਨ ਇੱਕ ਇਤਿਹਾਸ ਬਣਾਤਾ, ਜਿਹੜੇ ਸਾਡੇ ਲੋਕਾਂ ਨੇ ਇੱਕ ਇਤਿਹਾਸ ਬਣਾਤਾ ਵੀ ਜੇ ਧੱਕਾ ਹੋਇਆ ਤਾਂ ਜਿੰਨਾ ਵੀ ਸਾਡਾ ਇੱਥੇ ਕੂਲਰ ਤੇ ਪੱਖਿਆਂ ਦਾ ਇੰਤਜ਼ਾਮ ਸੀ, ਲੇਕਿਨ ਜ਼ਿਆਦਾ ਲੋਕ ਕੜਕਦੀ ਧੁੱਪ ਦੇ ਵਿੱਚ ਬਾਹਰ ਬੈਠੇ ਰਹੇ, ਐਡੀ ਗਰਮੀ ਦੇ ਵਿੱਚ ਪਸੀਨੇ ਨਾਲ ਸਾਰੇ ਭਿੱਜੇ ਹੋਏ ਸੀਗੇ। ਹੋ ਸਕਦਾ ਦੋ ਚਾਰ ਜਣਿਆਂ ਦੀ ਤਬੀਅਤ ਵੀ ਖਰਾਬ ਹੋ ਜੇ। ਕੁਛ ਤਾਂ ਇੱਥੇ ਸ਼ੂਗਰ ਦੇ ਮਰੀਜ਼ ਬਜ਼ੁਰਗ ਬੈਠੇ ਸੀਗੇ, ਉਹਨਾਂ ਨੇ ਕਿਸੇ ਚੀਜ਼ ਦੀ ਪਰਵਾਹ ਨਹੀਂ ਕੀਤੀ। ਵੱਡੇ ਵੱਡੇ ਕਰੋੜਪਤੀ ਵਪਾਰੀ ਜਿਨ੍ਹਾਂ ਦੀ ਦੁਕਾਨ ਤੇ 100 100 200 200 ਬੰਦਾ ਕੰਮ ਕਰਦਾ, ਉਹ ਧੁੱਪ ਦੇ ਵਿੱਚ ਸੜਦੇ ਰਹੇ, ਕੋਈ ਪੱਖਾ ਨਹੀਂ, ਕੋਈ ਕੁਛ ਨਹੀਂ। ਉਹਨਾਂ ਨੂੰ ਅੱਜ ਇੱਕ ਸਬਕ ਲੈਣਾ ਚਾਹੀਦਾ, ਸਿਰਫ ਇਹ ਵਾਲੀ ਸਰਕਾਰ ਨੂੰ ਨਹੀਂ ਜਿਹੜੀ ਪੰਜਾਬ ਦੇ ਵਿੱਚ ਜਾਂ ਬਠਿੰਡੇ ਦੇ ਵਿੱਚ ਹੈ, ਆਲ ਇੰਡੀਆ ਦੀ ਸਰਕਾਰਾਂ ਨੂੰ, ਸਾਰੀ ਰਾਜਨੀਤਿਕ ਪਾਰਟੀਆਂ ਨੂੰ ਇੱਕ ਸਬਕ ਲੈਣਾ ਚਾਹੀਦਾ ਵੀ ਮਾਹੌਲ ਕਿਸ ਤਰ੍ਹਾਂ ਦਾ ਬਣ ਚੁੱਕਿਆ। ਬਠਿੰਡਾ ਦਾ ਵਪਾਰੀ ਨੇ ਇੱਕ ਏਕਤਾ ਦਾ ਜਿਹੜੀ ਉਦਾਹਰਣ ਪੇਸ਼ ਕੀਤੀ ਹੈ, ਇਹਦੇ ਨਾਲ ਹੁਣ ਆਸ-ਪਾਸ ਜਿੰਨੇ ਵੀ ਲੋਕ ਹੈ ਉਹਨਾਂ ਦਾ ਵੀ ਹੌਸਲਾ ਬੁਲੰਦ ਹੋਊਗਾ।
ਕੀ ਤੁਹਾਡੇ ਧਰਨੇ ਦੇ ਨਾਲ ਜਿਹੜੀ ਸੁੱਤੀ ਪਈ ਸਰਕਾਰ ਕੀ ਜਾਗੂਗੀ? ਪ੍ਰਸ਼ਾਸਨ ਸੁੱਤਾ ਪਿਆ ਜਾਗੂਗਾ?
ਅੱਧੀ ਰਾਤ ਤੱਕ ਪ੍ਰਸ਼ਾਸਨ ਨੋਟੀਫਿਕੇਸ਼ਨਾਂ ਬਣਾਉਂਦਾ ਰਿਹਾ ਜੀ, ਇਹਦਾ ਮਤਲਬ ਜਾਗਿਆ ਹੀ ਹੋਇਆ ਸੀ। ਅਸੀਂ 3-4 ਦਿਨਾਂ ਦਾ ਸੌਣ ਹੀ ਨਹੀਂ ਦਿੱਤਾ ਜੀ।
ਤਾਂ ਅਸਰ ਹੋਇਆ ਜਾਣੀ ਅਸਰ ਹੋਇਆ ਜਾਣੀ ਕਿ ਤੁਹਾਡੇ ਏਕਤਾ ਦਾ, ਵਪਾਰੀ ਏਕਤਾ ਦਾ ਅਸਰ ਹੋਇਆ।
ਬਿਲਕੁਲ ਹੋਇਆ ਜੀ। ਅਸੀਂ ਜਿੱਥੇ ਖੜੇ ਹੈਗੇ ਆ, ਇੱਥੇ ਅਸੀਂ ਟਾਵਰ ਦੇ ਉੱਤੇ ਆਪਦੇ ਧਰਨੇ ਦੇ ਤੇ ਬੰਦ ਦੇ ਬੈਨਰ ਲਗਾਏ ਸੀ। ਨਗਰ ਨਿਗਮ ਨੇ ਸਾਰੀ ਰਾਤ ਜਾਗ ਕੇ ਬੈਨਰ ਬਣਵਾਏ ਨਵੇਂ, ਸੁਬਾਹ ਸੁਬਾਹ ਸਾਡੇ ਬੈਨਰ ਪਾੜ ਕੇ ਹੜਬੜੀ ਚ ਆਪਦੇ ਬੈਨਰ ਲਗਾਤੇ, ਜਿੱਥੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਇਹ ਦਿਹਾੜਾ 76ਵਾਂ, 77ਵਾਂ ਕਿ 78ਵਾਂ। ਨਗਰ ਨਿਗਮ ਦੀ ਥਾਂ ਤੇ ਨਰਕ ਨਿਗਮ ਲਿਖਤਾ, ਆਪਦੀ ਉਹਨਾਂ ਦੀ ਅਸਲੀਅਤ ਸਾਹਮਣੇ ਆ ਗਈ। ਸਾਡੇ ਸੰਘਰਸ਼ ਦੇ ਨਾਲ ਉਹਨਾਂ ਦੀ ਬੌਖਲਾਹਟ ਸਾਹਮਣੇ ਆ ਗਈ। ਤੁਸੀਂ ਦੇਖੋ ਚੌਂਕ ਦੇ ਵਿੱਚ ਬੌਖਲਾਹਟ ਦੇ ਵਿੱਚ, ਬੌਖਲਾਹਟ ਦੇ ਵਿੱਚ, ਜਲਦਬਾਜ਼ੀ ਦੇ ਵਿੱਚ ਨਹੀਂ ਜੀ, ਬੌਖਲਾਹਟ ਦੇ ਵਿੱਚ ਉਹਨਾਂ ਨੂੰ ਸਮਝ ਨਹੀਂ ਆਇਆ।
ਕੀ ਜਲਦਬਾਜ਼ੀ ਚ, ਜਲਦਬਾਜ਼ੀ, ਹਾਂ, ਬੁਖਲਾਹਟ
ਬਸ ਲਾ ਦਿਓ, ਲਾ ਦਿਓ, ਲਾ ਦਿਓ, ਜਲਦੀ ਲਾ ਦਿਓ, ਬਸ ਪਾ ਦਿਓ, ਫਟਾਫਟ ਲਗਾ ਦਿਓ, ਉਹਨਾਂ ਦਾ ਪੱਟ ਕੇ ਸਾਡਾ ਲਾ ਦਿਓ। ਉਹ ਸਾਨੂੰ ਫੇਲ ਕਰਨਾ ਚਾਹੁੰਦੇ ਸੀ ਵੀ ਕਿਸੇ ਨਾ ਕਿਸੇ ਤਰੀਕੇ ਤੱਕ ਇਹਨਾਂ ਦੇ ਦਬਾਅ ਬਣਾਇਆ ਜਾਵੇ। ਲੇਕਿਨ ਮੈਂ ਤੁਹਾਨੂੰ ਮੀਡੀਆ ਦੇ ਭਰਾਵਾਂ ਨੂੰ ਵੀ ਕਹੂੰਗਾ, ਆਲ ਇੰਡੀਆ ਇਹਨਾਂ ਦਾ ਜਲੂਸ ਕੱਢੋ, ਉਹ ਚੀਜ਼ ਦਿਖਾ ਕੇ ਜਿੱਥੇ ਲਿਖਿਆ ਇਹਨਾਂ ਨੇ ਨਰਕ ਨਿਗਮ। ਤੇ ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਇਹ 76 ਮੈਂ, 77 ਮੈਂ ਕਿ 78 ਮੈਂ। ਨਾ ਇਹਨਾਂ ਨੂੰ ਦੇਸ਼ ਨਾਲ ਕੋਈ ਲੈਣਾ ਦੇਣਾ, ਨਾ ਦੇਸ਼ ਨਾਲ ਕੋਈ ਲੈਣਾ ਦੇਣਾ, ਨਾ ਲੋਕਾਂ ਦੇ ਨਾਲ ਕੋਈ ਲੈਣਾ ਦੇਣਾ। ਉਹ ਦੇਖੋ ਜੀ, 76ਵਾਂ
ਉਹ ਵੇਖੋ 76ਵਾਂ ਚ ਕਾਲੇ ਅੱਖਰਾਂ 'ਚ ਲਿਖਿਆ ਕੈਮਰਾਮੈਨ ਨੂੰ
ਨਰਕ ਨਿਗਮ, ਨਰਕ ਨਿਗਮ, ਇਹ ਨਰਕ ਨਿਗਮ ਹੈ ਇਹ। ਇਹਨਾਂ ਨੇ ਆਪ ਦੀ ਅਸਲੀਅਤ ਦੱਸਤੀ। ਇਹ ਤੁਹਾਡੇ
ਪੰਜਾਬ ਨਹੀਂ, ਸੀਐਮ ਭਗਵੰਤ ਮਾਨ ਦਾ punjabi ਨੂੰ ਲੈ ਕੇ ਜਾਣੀ ਕਿ ਬੜੀਆਂ ਟਿੱਪਣੀਆਂ, ਜਾਣੀ ਕਿ ਸੁਖਪਾਲ ਸਿੰਘ ਖਹਿਰੇ ਨੂੰ ਘੇਰਦੇ ਹੁੰਦੇ ਆ ਵੀ ਹੁਣ punjabi ਸਹੀ ਨਹੀਂ ਬੋਲਣੀ ਜੀ, ਸੁਖਬੀਰ ਬਾਦਲ ਨੂੰ punjabi ਨਹੀਂ ਬੋਲਣੀ ਆਉਂਦੀ।
ਸੁਖਬੀਰ ਬਾਦਲ ਨੂੰ ਘੇਰਦੇ ਆ,
ਤੇ ਇੱਧਰ ਵੇਖ ਲਓ ਇਹਨੇ ਜਿਹੜੇ ਰੱਖੇ ਬੰਦੇ।
ਰਾਏ ਵੜਿੰਗ ਨੂੰ ਨਹੀਂ ਆਉਂਦੀ।
ਇਹ ਮੁੱਦਾ ਸੀਐਮ ਸਾਹਿਬ ਤੱਕ ਪਹੁੰਚ ਗਿਆ, ਲੇਕਿਨ ਇਹ ਮੁੱਦਾ ਨਾ ਲਿਖਣ ਦਾ ਨਹੀਂ ਹੈ, ਇਹ ਮੁੱਦਾ ਹੈਗਾ ਬਖਲਾਹਟ ਦੇ ਵਿੱਚ ਅਸਲੀਅਤ ਲਿਖਣ ਦਾ। ਤਾਂ ਇਹਨਾਂ ਨੂੰ ਝਾੜ ਇਸ ਗੱਲ ਦੀ ਨਹੀਂ ਪਊਗੀ ਵੀ ਤੁਸੀਂ ਗਲਤ ਕਿਉਂ ਲਿਖਿਆ, ਇਹਨਾਂ ਨੂੰ ਝਾੜ ਹੋ ਸਕਦਾ ਇਸ ਗੱਲ ਦੀ ਪਊਗੀ ਵੀ ਤੁਸੀਂ ਸੱਚ ਕਿਉਂ ਲਿਖਿਆ, ਨਰਕ ਨਿਗਮ ਕਿਉਂ ਲਿਖਿਆ।
ਇੱਕ ਤੁਸੀਂ
ਇਹ
ਨਹੀਂ ਨਰਕ ਵੀ ਲਿਖਿਆ, ਰੰਗ ਉੱਥੇ ਕਲਰ ਹੋਰ ਵੀ ਦਿੱਤਾ ਜਾ ਸਕਦਾ ਸੀ, ਕਲਰ ਵੀ ਕਾਲਾ ਦਿੱਤਾ।
ਉਹ ਜੋ ਇਹ ਕਾਲਕ ਇਹਨਾਂ ਦਾ ਕੰਮ ਹੀ ਇਹ ਹੈ ਜੀ ਇਕੱਲਾ।
ਤੁਸੀਂ ਇਹ ਵੀ ਵੇਖੋ, ਕਲਰ ਵੀ ਕਾਲਾ ਦਿੱਤਾ,
ਜਿਹੜੇ ਹੁਣ ਦੇ ਅਧਿਕਾਰੀ ਹੈ ਇੱਥੇ ਬੈਠੇ ਹੈ, ਜਿਹੜੀ ਜ਼ਿਆਦਤੀਆਂ ਉਹ ਕਰ ਰਹੇ ਹੈ, ਜਿਹੜੀ ਉਹਨਾਂ ਨੇ ਇੱਥੇ ਸਾਡੇ ਲੋਕਾਂ ਦੇ ਉੱਤੇ ਆਪ ਦਾ ਕਾਲਾ ਕਾਨੂੰਨ ਚਲਾਇਆ ਸੀ, ਇਹ ਉਹਨਾਂ ਨੇ ਆਪਦੇ ਕਾਲੇ ਰੰਗ ਦੇ ਵਿੱਚ ਲਿਖ ਕੇ ਨਾਲੇ ਉਹਨਾਂ ਨੇ ਇਹ ਵੀ ਦੱਸਤਾ ਵੀ ਅਸੀਂ ਇਹ ਨਰਕ ਲੋਕਾਂ ਦੇ ਉੱਤੇ ਥੋਪਿਆ ਸੀਗਾ, ਸਾਬਤ ਕਰਤਾ।
ਸਾਬਤ ਕਰਤਾ
ਰੋਜ਼ ਦਾ ਕਲੇਸ਼, ਰੋਜ਼ ਦੇ ਲੜਾਈ ਝਗੜੇ। ਆਪਾਂ ਕਹਿੰਦੇ ਆ ਵੀ ਇਹ ਸਵਰਗ ਨਹੀਂ, ਇਹ ਨਰਕ ਹੈ। ਆਪਾਂ ਘਰਾਂ 'ਚ ਵੀ ਕਹਿ ਦਿੰਦੇ ਆ। ਸਾਨੂੰ 29 ਐਮਸੀ ਸਾਹਿਬਾਂ ਨੇ ਸਮੇਤ ਮੇਅਰ ਤੇ ਡਿਪਟੀ ਮੇਅਰ, ਉਹਨਾਂ ਸਮੇਤ 29 ਜਣਿਆਂ ਨੇ ਸਾਨੂੰ ਲਿਖਤੀ ਤੌਰ ਤੇ ਠੇਕਾ ਰੱਦ ਕਰਨ ਵਾਸਤੇ ਲਿਖ ਕੇ ਦੇਤਾ, ਜਿਹੜਾ ਕਿ ਜਿਸ ਦੇ ਬਿਹਾਫ ਤੇ ਡੀਸੀ ਸਾਹਿਬ ਨੇ ਅੱਗੇ ਕਮਿਸ਼ਨਰ ਸਾਹਿਬ ਨੂੰ ਉਹ ਭੇਜਤਾ ਵੀ ਸਾਡੇ ਕੋਲ 29 ਜਣਿਆਂ ਦੇ ਆ ਚੁੱਕੀ ਹੈ ਡਿਮਾਂਡ ਤੇ ਇਹਦੀ ਪ੍ਰੋਸੀਡਿੰਗ ਚਲਾਈ ਜਾਵੇ, ਤੇ ਹਾਊਸ ਦੇ ਵਿੱਚ ਵੀ ਇਹਦਾ ਠੇਕਾ ਰੱਦ ਕਰਨ ਸੰਬੰਧੀ ਪ੍ਰੋਸੀਡਿੰਗ ਭੇਜ ਦਿੱਤੀ ਗਈ ਹੈ। ਲੇਕਿਨ ਉਸ ਤੋਂ ਪਹਿਲਾਂ ਆਉਣ ਵਾਲੇ 1-2 ਦਿਨਾਂ ਦੇ ਵਿੱਚ ਸਾਡੇ ਵਪਾਰੀਆਂ ਦੀ ਤੇ ਆਮ ਲੋਕਾਂ ਦੀ ਇੱਕ ਬਹੁਤ ਵੱਡੀ ਮੀਟਿੰਗ ਹੋਊਗੀ, ਜਿਹਦੇ ਵਿੱਚ ਅਗਲੀ ਰਣਨੀਤੀ ਤੈਅ ਕੀਤੀ ਜਾਊਗੀ।
ਜੀ। ਧੰਨਵਾਦ ਸੰਦੀਪ ਸਿੰਘ ਲੂੰਬਾ ਵੀ ਸਾਡੇ ਜੈਤੋ ਤੋਂ ਪਹੁੰਚੇ ਨੇ, ਸਮਾਜ ਸੇਵੀ, ਇਹ ਵੀ ਜਾਣੀ ਕਿ ਹਰੇਕ ਧਰਨੇ ਨੂੰ ਕਵਰ ਕਰਦੇ ਨੇ। ਲੂੰਬਾ ਜੀ, ਤੁਸੀਂ ਇੱਥੇ ਪਹੁੰਚੇ ਹੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ।
ਅਸੀਂ ਤਾਂ ਸਾਡੇ ਸੋਨੂ ਮਹੇਸ਼ਵਰੀ ਜੀ ਵੀਰ ਜੀ ਵੱਡੇ ਵੀਰ ਨੇ, ਸਾਰੇ ਬਠਿੰਡੇ ਦੀ ਆਵਾਜ਼ ਹੈ, ਇਹ ਇਕੱਲੇ ਸਾਡੇ ਨਹੀਂ, ਪੂਰੇ ਮਾਲਵੇ ਦੀ ਸ਼ਾਨ, ਮਾਲਵੇ ਦੀ ਆਨ ਬਾਨ ਸੋਨੂ ਮਹੇਸ਼ਵਰੀ। ਇਹ ਸਿਰਫ ਇਸ ਸਟਰਗਲ ਕਰਕੇ ਅਸੀਂ ਸ਼ੁਰੂ ਤੋਂ ਇਹਨਾਂ ਨੂੰ ਸਲੂਟ ਕਰਦੇ। ਜਦੋਂ ਤੋਂ ਅਸੀਂ ਸੰਸਥਾ ਬਣਾਈ ਹੈ, ਸਾਡਾ ਕੋਈ ਬੱਚਾ ਬਿਮਾਰ ਆ, ਮਾਂ ਬਿਮਾਰ ਆ, ਭੈਣ ਬਿਮਾਰ ਆ, ਜਵਾਈ ਢਿੱਲਾ, ਕਿੰਨਾ ਡੇਂਗੂ ਚ ਇਹਨਾਂ ਨੇ ਸਾਨੂੰ ਹੈਲਪ ਕੀਤੀ ਹੈ, ਰੱਬ ਜਾਣਦਾ ਜਾਂ ਸੋਨੂ ਮਹੇਸ਼ਵਰੀ ਜਾਣਦਾ ਜਾਂ ਲੂੰਬਾ ਜਾਣਦਾ। ਇੱਕ ਫੋਨ ਤੇ ਚਾਰ ਚਾਰ ਮੁੰਡੇ ਖੂਨ ਵਾਸਤੇ ਇਹਨਾਂ ਨੇ ਹਾਜ਼ਰ ਕੀਤੇ। ਅਸੀਂ ਇਹਨਾਂ ਲੋਕਾਂ ਦਾ ਕਿੱਥੇ ਇਹਨਾਂ ਦਾ ਦੇਣ ਦੇ ਦਾਂਗੇ? ਇਹ ਰੱਬ ਬੰਦੇ ਰੱਬ, ਇਹਨਾਂ ਕਰਕੇ ਅਸੀਂ ਖੜੇ। ਅੱਜ ਕਿੰਨੀ ਦੁਨੀਆ ਆਈ ਹੈ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਬਾਈ ਜੀ ਦੇ ਨਾਲ ਖੜੇ ਹੈ। ਲੇਕਿਨ ਇਹ ਜਿਹੜੀ ਗੁੰਡਾਗਰਦੀ ਹੈ, ਬਿਲਕੁਲ ਸਹੀ ਹੱਕ ਸੱਚ ਦੀ ਇਹਨਾਂ ਨੇ ਆਵਾਜ਼ ਬੁਲੰਦ ਕੀਤੀ ਹੈ। ਇਹ ਬਿਲਕੁਲ ਜੇ ਨਾ ਸਰਕਾਰ ਅੱਜ ਵੀ ਇਦੋਂ ਬਾਅਦ ਨਹੀਂ ਜਾਗਦੀ ਤੇ ਇਦੋਂ ਬਾਅਦ ਇਹ ਸੰਘਰਸ਼ ਬਹੁਤ ਜ਼ਿਆਦਾ ਤਿੱਖਾ ਹੋ ਜਾਊਗਾ। ਬਠਿੰਡਾ ਨਿਵਾਸੀਆਂ ਦਾ, ਬਠਿੰਡਾ ਵਪਾਰ ਮੰਡਲ ਦਾ, ਬਠਿੰਡਾ ਦੇ ਵਪਾਰੀਆਂ ਦਾ ਹੱਥ ਜੋੜ ਕੇ ਧੰਨਵਾਦ ਹੈ, ਜਿਨ੍ਹਾਂ ਨੇ ਦੇਖੋ ਸਾਰਾ ਸ਼ਹਿਰ ਅੱਜ ਸੀਲ ਹੋ ਗਿਆ, ਸਾਰਾ ਸ਼ਹਿਰ ਅੱਜ ਬੰਦ ਕਰਤਾ। ਇਹ ਬਹੁਤ ਵੱਡੀ ਅੱਜ ਤੱਕ ਦੀ ਮਿਸਾਲ ਹੈ ਕਿ ਇੱਕ ਸਮਾਜ ਸੇਵੀ ਦੀ ਆਵਾਜ਼ ਤੇ ਸੋਨੂ ਮਹੇਸ਼ਵਰੀ ਦੇ ਨਾਲ ਵਪਾਰ ਮੰਡਲ ਖੜਿਆ। ਉਸ ਤੋਂ ਇਲਾਵਾ ਹਜ਼ਾਰਾਂ ਸੰਸਥਾ ਨੇ ਲਿਖਤੀ ਰੂਪ 'ਚ ਇਹਨਾਂ ਨੂੰ ਆਪਣੇ ਮੰਗ ਪੱਤਰ ਦਿੱਤੇ, ਤੁਹਾਡੇ ਨਾਲ ਹੈ। ਜੇ ਹੁਣ ਵੀ ਨਹੀਂ ਸਰਕਾਰ ਜਾਗਦੀ ਤਾਂ ਮੀਡੀਆ ਸਾਹਮਣੇ ਅਸੀਂ ਆਪਣੀ ਦੱਸਦੇ ਹਾਂ ਤੁਹਾਨੂੰ ਸਟੇਟਮੈਂਟ ਕਿ ਇਦੋਂ ਬਾਅਦ ਇਹ ਤਿੱਖਾ ਚੱਲੂਗਾ ਕੰਮ, ਇਹ ਬੰਦ ਹੋ ਕੇ ਰਹਿਣੀ ਹੈ, ਇਹ ਟੋ ਵੈਨ ਬੰਦ ਕਰਨੀ ਪੈਣੀ ਹੈ। ਅਸੀਂ ਨਹੀਂ ਝੁਕਦੇ ਉਹਨਾਂ ਚਿਰ। ਸਾਡੇ ਮੰਡੀਆਂ 'ਚੋਂ ਭੈਣ ਕੋਈ ਢਿੱਲੀ ਹੈ, ਕਿਸੇ ਦਾ ਪਿਓ ਢਿੱਲਾ, ਉਹ ਦਵਾਈ ਲੈਣ ਅੰਦਰ ਗਿਆ ਯਾਰ।
ਕਾਰ ਖੜੀ ਹੈ, ਕੋਈ ਵਿਘਨ ਨਹੀਂ ਪੈ ਰਿਹਾ, ਟ੍ਰੈਫਿਕ ਚੱਲ ਰਿਹਾ, ਸਾਈਡ ਤੇ ਗੱਡੀ ਲਾਈ ਹੈ, ਉਹਦੇ ਲਿਆ ਕੇ ਲੋਕ ਲਾ ਦਿੰਦੇ ਆ। ਲੋਕ ਲਾਓ, 500 ਰੁਪਈਆ ਦਿਓ, ਫਿਰ ਤੁਹਾਡੀ ਗੱਡੀ ਸਹੀ ਪਾਰਕਿੰਗ 'ਚ ਹੈ। 500 ਆਪਣਾ ਹੱਕ ਹੁਕਮ ਜੀ, ਨੀਟਾ ਜੀ, 500 ਰੁਪਈਆ ਦੇ ਦਿਓ ਤਾਂ ਗੱਡੀ ਤੁਹਾਡੀ ਵੈਲ ਬਹੁਤ ਵਧੀਆ ਸਟੇਜ ਤੇ ਖੜੀ ਹੈ। ਅਗਰ 500 ਨਾ ਦਿਓ ਤਾਂ ਤੁਸੀਂ ਨੋ ਪਾਰਕਿੰਗ 'ਚ ਖੜੇ ਹੋ, ਫਿਰ ਤੁਸੀਂ ਬਹੁਤ ਵੱਡੀ ਕਾਨੂੰਨ ਦੀ ਉਲੰਘਣਾ ਕਰ ਰਹੇ ਹੋ। ਇਹ ਗੱਲ ਕਿੱਧਰ ਨੂੰ ਗਈ, ਤੁਸੀਂ ਮੈਨੂੰ ਦੱਸੋ ਜੀ।
ਲੂੰਬਾ ਜੀ, ਜਿਹੜੇ ਉਹਨਾਂ ਨੇ ਬੰਦੇ ਛੱਡੇ ਆ ਜਾਣੀ ਕਿ ਕਮਿਸ਼ਨ ਤੇ, ਉਹਨਾਂ ਨੂੰ ਵੀ ਕਮਿਸ਼ਨ ਦੇਣਾ, ਉਹ ਕਹਿੰਦੇ ਅਸੀਂ ਤਨਖਾਹਾਂ ਦੇਣੀਆਂ।
ਤਨਖਾਹਾਂ ਦੇਣੀਆਂ।
ਬਾਈ ਜੀ, ਕਮਿਸ਼ਨ ਤੇ ਛੱਡਣ ਨੂੰ ਕਿਹਾ ਕਿਹਨੇ ਹੈ? ਸੰਵਿਧਾਨ ਇਹ ਥੋੜੀ ਕਹਿੰਦਾ ਤੁਸੀਂ ਚੱਕ ਕੇ ਇੱਥੇ ਕੋਈ ਬਾਥਰੂਮ ਲਾ ਦਿਓ ਤੇ ਜੇ ਕੋਈ ਬਾਥਰੂਮ ਬਾਹਰ ਡੁੱਲ ਗਿਆ ਤਾਂ ਉਹਦਾ 50 ਰੁਪਏ ਜੁਰਮਾਨਾ ਲਾ ਦਿਓ। ਇਹ ਤਾਂ ਉਹ ਗੱਲ ਕਰਤੀ ਇਹਨਾਂ ਨੇ। ਪੀਲੀਆਂ ਲਾਈਨਾਂ ਲਾਤੀਆਂ ਉੱਥੇ, ਕੁਛ ਗੱਡੀਆਂ ਦੇ ਪਰਚੀਆਂ ਇਹਨਾਂ ਨੇ ਕੱਢਦੇ ਮਹੀਨੇ ਦੇ ਪਾਸ ਹੈ। ਮੇਰੇ ਵਰਗਾ ਬੰਦਾ ਗੱਡੀਆਂ ਦੇਖ ਕੇ ਗੱਡੀਆਂ 'ਚ ਗੱਡੀ ਲਾ ਦਿੰਦਾ, ਨਾ ਉੱਥੇ ਕੋਈ ਲਿਖ ਕੇ ਲਾਇਆ, ਉਹਦੀ ਚੱਕ ਕੇ 600 ਦੀ 500 ਦੀ ਪਰਚੀ 800 ਰੁਪਏ ਦੀ। ਇਹ ਕੀ ਮਤਲਬ ਹੋਇਆ? ਤਾਂ ਗੁੰਡਾਗਰਦੀ ਹੈ, ਪੈਸੇ ਬਣਾਉਣ ਦਾ ਤਰੀਕਾ। ਜਿਹੜੇ ਮਿਲੇ ਹੋਏ ਕਾਲੇ ਸੱਪ ਹੈ, ਇਹਨਾਂ ਦੇ ਧੋਣਾ ਰਗੜਾਂਗੇ, ਇਹਨਾਂ ਨੂੰ ਅਸੀਂ ਬਾਹਰ ਕੱਢ ਕੱਢ ਕੇ ਲਿਆਵਾਂਗੇ, ਜਿਹੜੇ ਮਿਲੀ ਭੁਗਤ ਵਾਲੇ ਸੱਪ ਹੈ। ਬਾਕੀ ਜਿਹੜੇ ਇਮਾਨਦਾਰ ਉਹਨਾਂ ਦਾ ਧੰਨਵਾਦ ਹੈ।
ਠੇਕਾ ਵੀ ਤਾਂ ਐਡਾ ਮਹਿੰਗਾ ਹੋਇਆ।
ਆਹ ਦੇਖੋ, ਸਭ ਤੋਂ ਵੱਡੀ ਨਲਾਇਕੀ ਆ। ਆਹ ਲੱਖੇ ਸਿਧਾਣੇ ਵਰਗੇ ਸਾਡੇ ਵੀਰ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਸ਼ੁਰੂ ਤੋਂ ਸੰਘਰਸ਼ ਕਰਦੇ ਆਏ ਆ। ਚਲੋ ਲੱਖੇ ਤੋਂ ਇਲਾਵਾ ਹੋਰ ਵੀ ਸਾਡਾ ਵੀ ਹੱਕ ਬਣਦਾ, ਇਕੱਲੇ ਲੱਖੇ ਨੇ ਜ਼ਿੰਮੇਵਾਰੀ ਥੋੜੀ ਪੰਜਾਬ ਦੀ ਲਿੱਤੀ ਹੈ, ਸਾਡਾ ਵੀ ਹੱਕ ਬਣਦਾ। 76ਵਾਂ ਤੇ ਚੱਲ ਕਿੰਨਵਾਂ ਰਿਹਾ? 78ਵਾਂ। ਆ 76ਵਾਂ ਹੀ ਲਿਖਿਆ ਹੋਇਆ, ਇਹਨਾਂ ਨੂੰ ਇੰਨਾ ਨਹੀਂ ਪਤਾ ਵੀ ਕਿਹੜਾ ਸੰਨ ਚੱਲ ਰਿਹਾ, ਕਿਹੜੇ ਸਾਡਾ ਆਜ਼ਾਦ ਕਿੰਨੇ ਸਾਲ ਹੋ ਗਏ।
ਲੂੰਬਾ ਜੀ, ਇੱਕ ਗੱਲ ਸੁਣੋ, ਇੱਥੇ ਗਲਤੀਆਂ ਕਿੰਨੀਆਂ ਜੇ ਤੁਸੀਂ ਗੱਲ ਕਰੋ, ਘੱਟ ਤੋਂ ਘੱਟ ਤਿੰਨ ਚਾਰ ਗਲਤੀਆਂ। ਇੱਕ ਤਾਂ ਉਹ ਗਲਤ ਲਿਖਤਾ, ਇੱਕ ਨਗਰ ਜਿਹੜਾ ਨਿਗਮ ਉਹ ਲਿਖਤਾ, ਵੇਖੋ ਤੁਸੀਂ, ਉਹ ਵੀ ਗਲਤ ਲਿਖਤਾ ਇਹਨਾਂ ਨੇ।
ਨਰਕ ਨਿਗਮ।
ਆ ਨਰਕ, ਆ ਨਰਕ, ਮੈਂ ਕਹਿੰਦਾ ਇਹਨਾਂ ਦੇ ਪਰਚਾ ਹੋਣਾ ਚਾਹੀਦਾ ਯਾਰ। ਇਹਨਾਂ ਨੇ ਐਮਸੀ ਵੀ ਲਿਆ, ਇਹਨਾਂ ਦੇ ਪਰਚਾ ਹੋਣਾ ਚਾਹੀਦਾ। ਆ ਕਿਹੜੇ, ਮੈਂ ਕਹਿੰਦਾ ਐਡੀ ਸੋਚ ਤਕੜੀ ਤੁਹਾਨੂੰ।
ਇੱਕ ਰੰਗ ਕਾਲਾ।
ਮੈਂ ਕਹਿੰਦਾ ਅਨਪੜ੍ਹ ਭਰਤੀ ਕੀਤੇ ਆ, ਇਹ ਅਨਪੜ੍ਹ ਭਰਤੀ ਕੀਤੇ ਆ। ਇਹ ਮੈਨੂੰ ਲੱਗਦਾ ਨਾ ਲੋਕਾਂ ਦੇ ਹੱਕ ਮਾਰ ਕੇ, ਦੂਜੇ ਵਰਗ ਦੇ ਹੱਕ ਮਾਰ ਕੇ ਭਰਤੀ ਕੀਤੇ ਵਾ, ਪੈਸੇ ਪੂਏ ਦੇ ਕੇ।
ਨਹੀਂ ਨਹੀਂ, ਭਰਤੀ ਦਾ ਕਰਤਾ, ਹੁਣ ਇਹ ਕਸੂਰ ਪਤਾ ਕਿਹਦਾ ਕੱਢਿਆ ਜਾਣਾ?
ਇਹ ਯਾਰ ਮੈਂ ਕਹਿੰਦਾ ਸੱਤਵੀਂ ਦੇ ਜਵਾਕ ਨੂੰ ਪੁੱਛ ਲਈਏ ਵੀ ਨਗਰ ਨਿਗਮ ਪਾ ਦਿਓ, ਪਾ ਦੂਗਾ।
ਇਹ ਪ੍ਰੈਸ ਵਾਲਾ।
ਤੇ ਇਹਦਾ ਪੜ੍ਹੇ ਲਿਖੇ ਅਫਸਰ ਹੈ, ਲੱਖ ਦੀਆਂ ਲਾਹਨਤਾਂ ਇਹਨਾਂ ਅਫਸਰਾਂ ਦੇ ਜਿਨ੍ਹਾਂ ਨੇ ਬੋਰਡ ਬਣਾਏ ਆ। ਲੱਖ ਦੀਆਂ ਲਾਹਨਤਾਂ ਤੁਹਾਡੇ ਅਫਸਰਾਂ ਦੇ। ਆਹ ਬੋਰਡ ਨਰਕ ਬਠਿਆ, ਦੇਖੋ ਜੀ ਮੀਡੀਆ ਨੂੰ।